ਮਾਝੇ ਵਾਲਿਓ, ਦੇਖਿਓ ਕਿਤੇ ਪਿੱਠ ਨਾ ਲਵਾ ਦਿਓ। ਤਰਨ ਤਾਰਨ ਹਲਕੇ ਦੇ ਵਿੱਚ ਲੋਕਾਂ ਨੂੰ ਅਪੀਲ ਕਰਨ ਆਏ ਆ। ਇੱਕ ਪਾਸੇ ਪੰਜਾਬ ਦੀਆਂ ਉਹ ਲਟੇਰੀਆਂ, ਉਹ ਹਾਕਮ ਜਮਾਤਾਂ ਨੇ, ਉਹ ਹਾਕਮ ਨੇ ਜਿਨ੍ਹਾਂ ਨੇ ਲਗਾਤਾਰ ਪੰਜਾਬ ਦੇ ਉੱਤੇ ਰਾਜ ਕੀਤਾ, ਪਰ ਪੰਜਾਬ ਦੇ ਹੱਕਾਂ ਨੂੰ ਦਿੱਲੀ ਦੇ ਅੱਗੇ ਦਿੱਲੀ ਦੇ ਦਲਾਲ ਬਣ ਕੇ ਵੇਚਿਆ। ਲਗਾਤਾਰ ਪੰਜਾਬ ਦੀ ਜਵਾਨੀ ਦਾ ਘਾਣ ਕੀਤਾ, ਚਾਹੇ ਝੂਠੇ ਮੁਕਾਬਲੇ ਹੋਣ ਤੇ ਚਾਹੇ ਹੁਣ ਜਿਹੜਾ ਨਸ਼ੇ ਦੀਆਂ ਸਰਿੰਜਾਂ ਦੇ ਨਾਲ ਸਾਡੀ ਜਵਾਨੀ ਨੂੰ ਮਾਰਿਆ ਜਾ ਰਿਹਾ। ਇੱਕ ਪਾਸੇ ਤੁਹਾਡੇ ਕੋਲ ਉਹ ਲੋਕ ਨੇ, ਚਾਹੇ ਉਹ ਬਾਦਲ ਹੋਣ, ਚਾਹੇ ਕਾਂਗਰਸੀ ਹੋਣ, ਚਾਹੇ ਬੀਜੇਪੀ ਵਾਲੇ ਹੋਣ ਤੇ ਚਾਹੇ ਆ ਬੌਕਰ ਵਾਲੇ ਹੋਣ, ਜਿਨ੍ਹਾਂ ਨੇ ਰਾਜ ਕੀਤਾ ਤੇ ਕਰ ਰਹੇ ਆ। ਆਹ ਹੁਣ ਤੁਹਾਡੇ ਸਾਹਮਣੇ ਮੌਜੂਦਾ ਰਾਜ ਕਰ ਰਹੀ ਜਿਹੜੀ ਹਾਕਮ ਜਮਾਤ ਹੈ, ਆ ਬੌਕਰ ਵਾਲੇ ਆ। 4 ਸਾਲ ਦਾ ਲੇਖਾ ਜੋਖਾ ਕਰ ਲਿਓ ਕਿ ਇਹਨਾਂ 4 ਸਾਲਾਂ ਦੇ ਵਿੱਚ ਪੰਜਾਬ ਦੀ ਜਵਾਨੀ ਜਿਹੜੀ ਉਹ ਆ ਬੇਬੇ ਖੜੀਆਂ ਤਾਂ ਮੇਰੀਆਂ ਭੈਣਾਂ ਖੜੀਆਂ ਨੇ। ਮਾਤਾ, ਚਿੱਟਾ ਘਟ ਗਿਆ, ਚਿੱਟਾ ਮੁੱਕ ਗਿਆ? ਦੱਸ ਦਿਓ, ਮੁੱਕਿਆ ਨਹੀਂ ਨਾ? ਮੁੱਖ ਮੰਤਰੀ ਗੱਪ ਮਾਰਦਾ ਕਿ ਮਾਝੇ ਕਿ ਚਿੱਟਾ ਖਤਮ ਕਰਤਾ। ਰੋਜ਼ ਦਰਜਨਾਂ ਨੌਜਵਾਨ ਚਿੱਟੇ ਨਾਲ ਮਰ ਰਹੇ ਆ। ਸਭ ਤੋਂ ਵੱਡਾ ਦੁਖਾਂਤ ਅੱਜ ਪਿੰਡਾਂ ਦੇ ਪਿੰਡ ਚਿੱਟੇ ਨਾਲ ਮਰਨ ਕਰਕੇ ਜਵਾਨੀ ਵਿਹਲੇ ਹੋ ਰਹੇ ਆ। ਸੋ ਇੱਕ ਪਾਸੇ ਉਹ ਲੋਕ ਜਿਹੜੇ ਲਗਾਤਾਰ ਤੁਹਾਡੇ ਹੱਕਾਂ ਨੂੰ, ਚਾਹੇ ਸਾਡੀ ਯੂਨੀਵਰਸਿਟੀ ਹੋਵੇ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਉਹਨੂੰ ਸੈਂਟਰ ਖੋਹ ਚੱਲਿਆ। ਸਾਰੀਆਂ ਧਿਰਾਂ ਉੱਤੇ ਡਰਾਮੇ ਕਰ ਰਹੀਆਂ, ਚਾਹੇ ਬਾਦਲ ਹੋਣ, ਚਾਹੇ ਕਾਂਗਰਸੀ ਹੋਣ, ਚਾਹੇ ਲੋਕਲ ਵਾਲੇ ਹੋਣ, ਕਿ ਅਸੀਂ ਬਚਾ ਰਹੇ ਹਾਂ ਪੰਜਾਬ ਦੇ ਹੱਕਾਂ ਨੂੰ, ਪੰਜਾਬ ਦੇ ਚਾਹੇ ਵਿੱਦਿਅਕ ਅਦਾਰੇ ਨੇ, ਚਾਹੇ ਸਾਡੇ ਪਾਣੀ ਦੇ ਸਰੋਤ ਨੇ, ਉਹ ਵੀ ਤੁਸੀਂ ਦੇਖ ਲਓ, ਸਾਡੇ ਡੈਮਾਂ ਦੇ ਪ੍ਰਬੰਧ, ਸਾਡੇ ਦਰਿਆਵਾਂ ਦੇ ਪਾਣੀ, ਸਾਡੀ ਬੀਬੀਐਮਬੀ ਸਭ ਕੁਝ ਖੋਹ ਲਈ। ਆ ਜਿਹੜਾ ਪੰਜਾਬ ਦਾ ਮੁੱਖ ਮੰਤਰੀ, ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਇਹ ਤੁਹਾਡੀਆਂ ਜਿੰਨੇ ਵੀ ਪਬਲਿਕ ਸੈਕਟਰ ਨੇ ਸਾਰਿਆਂ ਨੂੰ ਵੇਚਣ ਤੇ ਤੁਰਿਆ ਹੋਇਆ।
ਤੁਹਾਡੀਆਂ ਜ਼ਮੀਨਾਂ ਤੋਂ ਪੈਸਾ ਵੱਟ ਕੇ ਜਿਹੜੇ ਦਿੱਲੀ ਦੇ ਲੁਟੇਰੇ ਆ, ਉਹਨਾਂ ਨੇ ਲਿਜਾਣਾ ਹੈ। ਉਹਦੇ ਲਈ ਪਹਿਲਾਂ ਇਹ ਲੈਂਡ ਪੂਲਿੰਗ ਨੀਤੀ ਲੈ ਕੇ ਆਇਆ। ਉਸ ਤੋਂ ਬਾਅਦ ਹੁਣ 1500 ਏਕੜ ਜ਼ਮੀਨ ਹੈ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ, ਉਹਨੂੰ ਵੇਚਣ ਦੀ ਤਿਆਰੀ ਕਰ ਲਈ। ਬਾਗਬਾਨੀ ਵਿਭਾਗ ਦੀ ਜ਼ਮੀਨ, ਪੰਜਾਬ ਐਗਰੋ ਦੀ ਜ਼ਮੀਨ 2000 ਕਿੱਲਾ ਇਹਨਾਂ ਨੇ ਵੇਚਣ ਦੀ ਤਿਆਰੀ ਕਰ ਲਈ ਹੈ। ਘੱਟੋ ਘੱਟ 875 ਕਿੱਲਾ ਜਿਹੜਾ ਉਹ ਗਮਾਡਾ ਨੇ ਐਕਵਾਇਰ ਕਰਨ ਦੀ ਤਿਆਰੀ ਕਰ ਲਈ ਹੈ ਮੋਹਾਲੀ ਦੇ ਵਿੱਚ। ਸੋ ਭਰਾਵੋ, ਤੁਹਾਡੀਆਂ ਜ਼ਮੀਨਾਂ ਵੀ ਇੱਥੇ ਖੋਹੀਆਂ ਤੇ ਵੇਚੀਆਂ ਜਾ ਰਹੀਆਂ, ਲੁੱਟੀਆਂ ਜਾ ਰਹੀਆਂ ਨੇ। ਤੁਹਾਡੀਆਂ ਨੌਕਰੀਆਂ, ਜਿਹੜਾ ਪੰਜਾਬ ਦਾ ਮੁੱਖ ਮੰਤਰੀ ਸਿਰੇ ਦਾ ਗੱਪੀ ਹੈ, ਇੱਥੇ ਆ ਕੇ ਗੱਲ ਕਹਿੰਦਾ ਤਰਨਤਾਰਨ ਚ ਕਿ ਮੈਂ 58,000 ਨੌਕਰੀ ਦੇਤੀ। ਉਹ 58,000 ਦੇ ਵਿੱਚ ਪੰਜਾਬੀਓ 60 ਤੋਂ 70% ਨੌਕਰੀਆਂ ਬਾਹਰਲੇ ਸੂਬਿਆਂ ਦੇ ਨੌਜਵਾਨ ਲੈ ਗਏ ਆ। ਇੱਥੇ ਕੋਈ ਡੋਮਿਸਾਈਲ ਦੀ ਗੱਲ ਨਹੀਂ ਹੋ ਰਹੀ ਵੀ ਪੰਜਾਬ ਦਾ ਡੋਮਿਸਾਈਲ ਹੀ ਪੰਜਾਬ 'ਚ ਨੌਕਰੀ ਕਰੂਗਾ। ਪੰਜਾਬ ਦੀਆਂ ਜ਼ਮੀਨਾਂ ਬਚਾਉਣ ਲਈ, ਪੰਜਾਬ ਦੀ ਧਰਤੀ ਬਚਾਉਣ ਲਈ ਕਾਨੂੰਨ ਬਣਾਉਣ ਦੀ ਗੱਲ ਨਹੀਂ ਹੋ ਰਹੀ। ਸੋ ਇਸ ਕਰਕੇ ਅੱਜ ਸਾਨੂੰ ਲੋੜ ਹੈ ਕਿ ਜੇ ਵਾਕਈ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਸਾਡੀ ਸੱਭਿਅਤਾ, ਸਾਡੀ ਹੋਂਦ, ਸਾਡੀਆਂ ਨਸਲਾਂ, ਸਾਡੀਆਂ ਜਵਾਨੀਆਂ, ਸਾਡੀਆਂ ਬੋਲੀਆਂ, ਸਾਡੇ ਪਾਣੀ ਜਿਉਂਦੇ ਰਹਿਣ, ਬਚੇ ਰਹਿਣ, ਤਾਂ ਫਿਰ ਪੰਜਾਬ ਦੇ ਲੋਕੋ, ਪੰਜਾਬ ਦਰਦੀ ਲੋਕਾਂ ਦਾ ਸਾਥ ਦਿਓ।
ਬਾਲਟੀ ਦੇ ਚੋਰ ਨਿਸ਼ਾਨ ਤੇ ਪੁੱਤਰ ਵੋਟ ਪਾਉਣੀ ਆ।
ਵਾਹਿਗੁਰੂ।
ਠੀਕ ਆ ਭੈਣ ਜੀ। Hello hello hello. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ, ਚਲੋ ਜੀ। ਕੀ ਹਾਲ ਹੈ ਬਾਈ, ਠੀਕ ਠਾਕ ਹੋ? ਕਿਆ ਚੜ੍ਹਦੀ ਕਲਾ ਜੀ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ? ਫੇਰ ਜੀ ਕਰ ਦਿਓ ਕਿਰਪਾ। ਸੋ ਇਸ ਕਰਕੇ ਜੇ 11 ਤਰੀਕ ਨੂੰ ਮਾਝੇ ਵਾਲਿਓ ਤੁਸੀਂ ਇੱਕ ਫੈਸਲਾ ਕੁਨ ਲੜਾਈ ਲੜਨ ਜਾ ਰਹੇ ਹੋ, ਤੁਸੀਂ ਇੱਕ ਸੁਨੇਹਾ ਦੇਣਾ ਹੈ ਵੀ 2027 ਦੀਆਂ ਵੋਟਾਂ ਦਾ, 2027 ਦੀ ਸਰਕਾਰ ਦਾ ਅਸੀਂ ਮੋਢਾ ਜਿਹੜਾ ਉਹ ਮਾਝੇ ਚੋਂ ਵੱਢ ਦਿੱਤਾ। ਇੱਕ ਸੁਨੇਹਾ ਸਮੁੱਚੇ ਪੰਜਾਬ ਨੂੰ ਦੇ ਦਿਓ ਵੀ ਲਓ, ਅਸੀਂ ਨੀਂਹ ਰੱਖ ਲਈ ਆ 27 ਦੀਆਂ ਵੋਟਾਂ ਦੀ, ਅਸੀਂ ਮੁੱਢ ਬੰਨ੍ਹਤਾ 27 ਦੀਆਂ ਵੋਟਾਂ ਦਾ, ਤੇ ਅੱਗੇ ਪੰਜਾਬ ਨੇ ਦੇਖਣਾ ਹੈ।
ਦੇਖਿਓ ਕਿਤੇ
ਇਹਨਾਂ ਲੁਟੇਰਿਆਂ ਦੇ ਹੱਥ, ਇਹਨਾਂ ਡਾਕੂਆਂ ਚੋਰਾਂ ਦੇ ਹੱਥ ਵਾਗਡੋਰ ਦੇ ਦਿਓ। ਇੱਥੇ ਪਤਾ ਲੱਗੇਗਾ ਕਿ ਜਿਹੜਾ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕਿ ਪਰਚਿਆਂ ਦੀ ਰਾਜਨੀਤੀ ਕਰਦੀਆਂ ਨੇ ਸਰਕਾਰਾਂ, ਇੱਥੇ ਪਤਾ ਲੱਗਾ ਵੀ ਇਹਨਾਂ 20 ਦਿਨਾਂ ਦੇ ਵਿੱਚ ਸੈਂਕੜੇ ਮੁਕੱਦਮੇ ਝੂਠੇ ਦਰਜ ਕੀਤੇ ਗਏ ਆ ਲੋਕਾਂ ਦੇ, ਜਿਹੜੇ ਬੰਦੇ ਦੂਜੀਆਂ ਪਾਰਟੀਆਂ ਨਾਲ ਤੁਰਦੇ ਸੀ। ਸੋ ਭਰਾਵੋ, ਜੇ ਜ਼ਬਰ ਦੀ ਇਹ ਜ਼ੁਲਮ ਦਾ ਆਪਾਂ ਮੁਕਾਬਲਾ ਕਰਨਾ ਹੈ, ਜਿਹੜੇ ਨੌਜਵਾਨ ਤੁਹਾਡੀਆਂ ਨੌਜਵਾਨੀਆਂ ਨੂੰ ਬਚਾਉਣ ਲਈ, ਤੁਹਾਡੇ ਹੱਕਾਂ ਲਈ, ਪੰਜਾਬ ਲਈ, ਪੰਥ ਲਈ, ਕੌਮ ਲਈ ਆਪਣੀਆਂ ਭਰ ਜਵਾਨੀਆਂ ਦੇ ਵਿੱਚ ਜੇਲ੍ਹਾਂ 'ਚ ਬੈਠੇ ਆ, ਆਪਣੀਆਂ ਜ਼ਿੰਦਗੀਆਂ ਦਾ
ਨੇ।
ਸਾਡਾ ਫਰਜ਼ ਬਣਦਾ
ਅਸੀਂ ਯਾਰ ਉਹੋ ਜਿਹੇ ਬੰਦੇ ਜਿਤਾ ਕੇ ਇੱਥੋਂ ਵਿਧਾਨ ਸਭਾ ਦੇ ਵਿੱਚ ਭੇਜੀਏ
ਜਿਹੜੇ ਬੰਦੇ
ਘੱਟੋ ਘੱਟ ਸਾਡੀ ਗੱਲ ਰੱਖਣ ਜਾ
ਕੇ ਵੀ ਦੂਜੇ ਸੂਬੇ ਦੀ ਤਰ੍ਹਾਂ ਪੰਜਾਬ ਦੇ ਵਿੱਚ ਕਾਨੂੰਨ ਬਣਨੇ ਚਾਹੀਦੇ ਆ ਸਾਡੀਆਂ ਜ਼ਮੀਨਾਂ ਲਈ, ਸਾਡੀਆਂ ਨੌਕਰੀਆਂ ਲਈ। ਆਹ ਨਵਾਂ ਕੰਮ ਸ਼ੁਰੂ ਹੋ ਗਿਆ। ਵੋਟਾਂ ਕੱਟੀਆਂ ਜਾ ਰਹੀਆਂ ਨੇ ਪੰਜਾਬੀਆਂ ਦੀਆਂ ਪੰਜਾਬ ਦੇ ਵਿੱਚੋਂ, ਜਿਹੜੇ ਬਾਹਰਲੇ ਮੁਲਕਾਂ 'ਚ ਗਏ ਆ ਪੰਜਾਬੀ, ਤੇ ਤੁਹਾਡੇ ਟਿਕਾਣਿਆਂ ਤੇ, ਤੁਹਾਡੇ ਪਤਿਆਂ ਤੇ, ਤੁਹਾਡੇ ਐਡਰੈਸਾਂ ਤੇ ਜਾਲੀ ਵੋਟਾਂ ਇੱਕ ਇੱਕ ਘਰ ਦੇ ਵਿੱਚ 4-4, 5-500 ਵੋਟਾਂ ਬਣਾਈਆਂ ਜਾ ਰਹੀਆਂ ਨੇ। ਸੋ ਇਹਦੀ ਵੀ ਗੌਰ ਰੱਖਿਓ, ਸੁਚੇਤ ਰਹੋ, ਚੁਕੰਨੇ ਰਹੋ। ਇਹ ਗੱਲ ਚੇਤੇ ਰੱਖਿਓ, ਜੇ ਤੁਸੀਂ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚਲੋ ਜੀ, ਤੋਰੋ ਜੀ ਗੱਡੀ ਤੋਰੋ।
ਮੇਰੇ ਵੀਰੋ ਭਰਾਵੋ, ਬਾਲਟੀ ਤੇ ਮੋਹਰਾਂ ਲਾ ਕੇ ਬਾਲਟੀ ਨੂੰ ਕਾਮਯਾਬ ਕਰੋ। ਮੇਰੇ ਵੀਰੋ ਭਰਾਵੋ ਭੈਣੋ,
ਸੋ ਅੱਜ ਜਦੋਂ ਪਰਖ ਦੀ ਘੜੀ ਆ ਬਾਈ ਤੁਹਾਡੇ ਲਈ, 11 ਤਰੀਕ ਨੂੰ ਤੁਸੀਂ ਇਹ ਫੈਸਲਾ ਕਰ ਦਿਓ ਵੀ ਤੁਸੀਂ ਪੰਥ ਪੰਜਾਬ ਵਿਰੋਧੀਆਂ ਨਾਲ ਕਿ ਪੰਜਾਬੀਆਂ ਨਾਲ। ਸੋ ਮਾਝਾ ਕਦੇ ਵੀ ਜੰਗ ਦੇ ਮੈਦਾਨ ਦੇ ਵਿੱਚ ਹਾਰਿਆ ਨਹੀਂ, ਹਮੇਸ਼ਾ ਮੈਦਾਨ ਫਤਿਹ ਕੀਤੇ ਨੇ। ਜਦੋਂ ਵੀ ਸਿਰ ਚੜ ਕੇ ਕੋਈ ਆਇਆ, ਮਾਝੇ ਨੇ ਵਾਪਸ ਮੋੜੇ ਨੇ ਭਾਜੀਆਂ ਪਾ ਪਾ ਕੇ। ਸੋ ਅੱਜ ਵੀ ਤੁਹਾਡੇ ਕੋਲੇ ਮੌਕਾ ਹੈ ਕਿ ਅਸੀਂ ਇੱਕ ਵੋਟ ਰਾਹੀਂ ਇਹ ਫੈਸਲਾ ਕਰਨਾ ਹੈ ਕਿ ਇੱਥੇ ਸਾਡੇ ਆਉਣ ਵਾਲੇ ਭਵਿੱਖ ਦਾ ਫੈਸਲਾ ਕੌਣ ਕਰੂਗਾ। ਸੋ 11 ਤਰੀਕ ਚੇਤੇ ਰੱਖਿਓ ਬਈ, ਚੋਣ ਨਿਸ਼ਾਨ ਬਾਲਟੀ ਹੈ। ਮਨਦੀਪ ਸਿੰਘ ਨੌਜਵਾਨ, ਬਹੁਤੇ ਕਹਿੰਦੇ ਆ ਬਹੁਤੇ ਕਹਿ ਦਿੰਦੇ ਆ ਕਿ ਯਾਰ ਸਾਲ ਰਹਿ ਗਿਆ, ਇਕੱਲਾ ਬੰਦਾ ਕੀ ਕਰੂਗਾ? ਬਈ ਜਦੋਂ ਸਾਡੀ ਗੱਲ ਉੱਥੇ ਵਿਧਾਨ ਸਭਾ ਦੇ ਵਿੱਚ ਜਾ ਕੇ ਪੰਜਾਬ ਦੇ ਹੱਕਾਂ ਦੀ ਹੋਣੀ ਆ, ਗੱਲਾਂ ਰਿਕਾਰਡ ਹੋਣੀਆਂ ਨੇ, ਬਹੁਤ ਵੱਡਾ ਅਸਰ ਤੇ ਫਰਕ ਪੈਂਦਾ ਹੈ। ਇੱਥੋਂ ਹੀ ਸ਼ੁਰੂਆਤ ਹੋਣੀ ਹੈ, ਇੱਥੋਂ ਹੀ ਹਵਾ ਬਣਨੀ ਹੈ ਪੰਜਾਬ ਦੇ ਵਿੱਚ। ਕਿਆ ਦੇਖੋ ਬਈ, ਲੋਕ ਪੰਜਾਬ
ਲੋਕਾਂ ਦੇ ਨਾਲ
ਪੰਜਾਬ ਲੋਕਾਂ ਨਾਲ ਹੋਣ ਤੁਰੇ ਆ। ਸੋ ਮਾਝੇ ਵਾਲਿਓ ਦੇਖੋ,
ਮੈਂ ਦੇਖ ਰਿਹਾ ਤੁਹਾਡੇ
ਕੋਈ ਗੱਲ
ਬੰਦ ਹੋ ਗਿਆ ਬਾਬੇ।
ਚੱਲ।
ਸੋ ਅਪੀਲ ਇਹੀ ਆ ਬਾਈ ਕਿ ਲਾਹਨਤਾਂ ਨਾ ਖੱਟ ਲਿਓ, ਨਹੀਂ ਲਾਹਨਤਾਂ ਪਾਉਣੀਆਂ ਨੇ ਤੁਹਾਨੂੰ ਪੂਰੇ ਪੰਜਾਬੀਆਂ ਨੇ। ਚੱਲ। ਸੋ ਇਸ ਕਰਕੇ ਤੁਹਾਨੂੰ ਅਪੀਲ ਕਰਦੇ ਆ ਬਾਈ ਕਿ ਦੂਜਾ ਹੈ, ਦੂਜਾ ਲੈ ਇਹਦਾ ਆ ਬੈਟਰੀ ਇਹਦੀ ਕਿੰਨਾ। ਸੋ ਮੈਂ ਅਪੀਲ
ਹੈਲੋ, ਵਾਹਿਗੁਰੂ। ਸੋ ਮੈਂ ਅਪੀਲ ਕਰਦਾ ਬਾਈ ਕਿ ਤੁਹਾਡੇ ਕੋਲ ਆਖਰੀ ਮੌਕਾ ਹੈ ਤੇ ਨਹੀਂ ਜਿਸ ਤਰੀਕੇ ਦੇ ਨਾਲ ਇਹ ਲੱਖਾਂ ਦੀ ਤਾਦਾਦ ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਵਿੱਚ ਜਾਅਲੀ ਵੋਟਾਂ ਬੀਜੇਪੀ ਬਣਾ ਰਹੀ ਹੈ, ਤੁਹਾਡੇ ਸਮਾਂ ਹੀ ਨਹੀਂ ਰਹਿਣਾ ਸਮੇਂ ਦੇ ਵਿੱਚ ਕਿ ਤੁਸੀਂ ਆਪਣਾ ਸਰਪੰਚ ਵੀ ਚੁਣ ਲਓ, ਐਮਐਲਏ, ਮੁੱਖ ਮੰਤਰੀ, ਮੰਤਰੀ ਦਾ ਬਹੁਤ
ਦੀਆਂ ਗੱਲਾਂ ਨੇ। ਸੋ ਇਸ ਕਰਕੇ ਸਾਡਾ ਫਰਜ਼ ਬਣਦਾ ਕਿ ਜਿਹੜੇ ਬਹੁਤ ਵੱਡੀਆਂ ਗੱਲਾਂ ਹੁੰਦੀਆਂ ਨੇ, ਛੋਟੀ ਗੱਲ ਨਹੀਂ ਹੁੰਦੀ, ਆਪਣੀਆਂ ਜ਼ਿੰਦਗੀਆਂ ਦਾਅ ਤੇ ਲਾ ਦੇਣੀਆਂ,
ਜੇਲ੍ਹਾਂ ਵਿੱਚ ਚਲੇ ਜਾਣਾ, ਕੋਈ 4 ਦਿਨ ਨਹੀਂ ਬੰਦਾ ਘਰੋਂ ਬਾਹਰ ਰਹਿ ਸਕਦਾ। ਕਿ ਪਰ ਸਾਡੇ ਨੌਜਵਾਨ ਪਿਛਲੇ 3-4 ਸਾਲਾਂ ਤੋਂ ਐਨਐਸਏ ਦੇ ਵਿੱਚ ਵੀ ਬੰਦ ਨੇ, ਹੋਰ ਵੱਖ-ਵੱਖ ਥਾਵਾਂ 'ਚ ਵੱਖ-ਵੱਖ ਕੇਸਾਂ 'ਚ ਬੰਦ ਨੇ। ਸੋ ਯਾਰ ਸਾਡਾ ਵੀ ਫਰਜ਼ ਬਣਦਾ ਹੈ ਕਿ ਫਿਰ ਅਸੀਂ ਉਹਨਾਂ ਦਾ ਸਾਥ ਕਿਉਂ ਨਾ ਦੇਈਏ। ਸੋ ਇਹ ਅਪੀਲ ਕਰ ਮਾਝੇ ਵਾਲਿਓ, ਦੁੱਖ ਲੱਗਿਆ ਅੱਜ ਮੈਂ ਮਾਝੇ ਗਿਆ, ਤੁਹਾਡੇ ਘਰਾਂ ਦੇ ਉੱਤੇ ਜਿਹੜੇ
ਬੰਕਰਾਂ ਦੇ ਨਿਸ਼ਾਨ ਝੂਲਦੇ ਮਾਝੇ ਦੇ
ਆ।
ਫੋਕਰਾਂ ਵਾਲੇ ਨਹੀਂ ਹੈਗੇ ਅਸੀਂ, ਅਸੀਂ ਆ ਗੁਰੂ ਦੇ ਨਿਸ਼ਾਨਾਂ ਵਾਲੇ। ਸਾਡੇ ਬਨੇਰਿਆਂ ਦੇ ਉੱਤੇ ਗੁਰੂ ਦੇ ਨਿਸ਼ਾਨ ਸਾਹਿਬ ਝੂਲਣੇ ਚਾਹੀਦੇ ਆ। ਫੋਕਰਾਂ, ਖੂਨੀ ਪੰਜੇ ਤੇ ਚਿੱਟੇ ਵਾਲੀਆਂ ਤੱਕੜੀਆਂ ਨਹੀਂ ਝੂਲਣੀਆਂ ਚਾਹੀਦੀਆਂ। ਮਗਰੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ ਰਹਿਣਾ ਨੌਜਵਾਨੋ, ਸਾਥ ਦਿਓ ਜੇ ਆਪਣੀਆਂ ਜ਼ਿੰਦਗੀਆਂ ਸੁਧਾਰਨੀਆਂ ਤਾਂ। ਸੋ ਪਾਰਟੀ ਚੋਣ ਨਿਸ਼ਾਨ ਆ ਬਾਈ, ਚੇਤਾ ਰੱਖਿਓ, 11 ਤਰੀਕ ਨੂੰ ਤੁਹਾਨੂੰ ਇਹ ਅਪੀਲ ਕਰਦੇ ਆ, ਪੰਜਾਬ ਦੀ ਧਰਤੀ, ਪੰਜਾਬ ਦੀਆਂ ਜ਼ਮੀਨਾਂ, ਪੰਜਾਬ ਦੀਆਂ ਨਸਲਾਂ, ਪੰਜਾਬ ਦੇ ਪਾਣੀ, ਪੰਜਾਬ ਦੀ ਬੋਲੀ, ਪੰਜਾਬ ਦੀਆਂ ਯੂਨੀਵਰਸਿਟੀਆਂ, ਪੰਜਾਬ ਦੇ ਹੱਕ ਹਕੂਕ, ਸਾਰਾ ਕੁਝ ਪੰਜਾਬ ਦਾ, ਹੋਂਦ ਪੰਜਾਬ ਦੀ ਬਚਾਉਣ ਲਈ ਤੁਸੀਂ ਪੰਜਾਬ ਧਰਤੀ ਲੋਕਾਂ ਦਾ ਸਾਥ ਦਿਓ। ਐਨੀ ਅਪੀਲ। ER ਮੈਡੀਕਲ ਸਟੋਰ, ਕੀ ਹਾਲ ਆ ਬਾਈ? ਸਾਥ ਦਿਓ ਡਟ ਕੇ ਯਾਰ, ਫਰਜ਼ ਬਣਦਾ। ਜੇ ਚੰਗੇ ਬੰਦੇ ਜਾਣਗੇ ਬਾਈ ਤਾਂ ਹੀ ਸਾਡੀ ਗੱਲ ਹੋਣੀ ਹੈ। ਨਹੀਂ ਤੁਹਾਨੂੰ ਪਤਾ ਚੋਰ ਲੁਟੇਰੇ ਤਾਂ ਇਹ ਆ ਜਿਹੜਾ ਬੰਦਾ ਤੁਹਾਡੇ ਬੌਕਰ ਵਾਲਾ ਖੜਾ ਹੈ, ਪਹਿਲਾਂ ਕਹਿੰਦੇ ਤਿੰਨ ਵਾਰੀ ਇਹ ਅਕਾਲੀਆਂ ਵੱਲੋਂ, ਬਾਦਲਾਂ ਵੱਲੋਂ ਵੀ ਬਣਿਆ ਐਮਐਲਏ ਹੈ, ਹੁਣ ਛਾਲ ਮਾਰ ਕੇ ਇੱਧਰ ਆ ਗਿਆ। ਉਹ ਵੀ ਭਗਵੰਤ ਮਾਨ ਬਾਈ ਦੇ ਵਿੱਚ ਇਹ ਜ਼ੋਰ ਲਾਈ ਗਿਆ ਕਿ ਜੇ ਚਿੱਟਾ ਤੁਸੀਂ ਖਤਮ ਕਰਨਾ ਤੇ ਹਰਾ ਦਿਓ। ਹੁਣ ਐ ਜ਼ੋਰ ਲਾਈ ਤੇ ਚਿੱਟਾ ਖਤਮ ਕਰਨਾ, ਇਹਨੂੰ ਜਿਤਾ ਦਿਓ। ਸੋ ਜਿੱਦਾਂ ਕੀ ਹਾਲ ਹੈ ਬਾਈ, ਠੀਕ ਹੋ? ਚਲੋ ਬਈ, ਚਲੋ ਜੀ, ਚਲੋ ਖਾਲਸਾ ਜੀ। ਜਿੱਦਾਂ ਬੜਾ ਨੁਕਸਾਨ ਉਹ ਚੱਲ ਬਈ, ਕਾਲੀ ਗੱਡੀ ਆਇਆ, ਕਿਉਂ ਰੋਕੀ ਹੈ ਭਾਈ?
ਇਹ ਮੋਲ ਚੱਕ ਤੇ ਹੁਣ ਮੋਲ ਚੱਕ ਤੋਂ ਅੱਗੇ ਕੋਟਲੀ,
ਮੋਲ ਚੱਕ ਤੋਂ ਪਿੰਡ ਬਹਿਲਾ, ਫਿਰ
ਪਹਿਲਾਂ ਹੀ
ਤਰਨਤਾਰਨ, ਤਰਨਤਾਰਨ ਤੋਂ ਉਹ ਨਹੀਂ ਆਉਣਾ, ਤੁਸੀਂ ਕਿਹੜਾ ਆ ਜਾਣਾ ਇਸ ਤੋਂ ਬਾਅਦ ਘੁੰਮ ਕੇ ਫਿਰ ਘੁੰਮ ਕੇ ਤੁਸੀਂ ਚਲੇ ਜਾਣਾ।
ਇੱਕ ਅਪੀਲ ਮੈਂ ਮਾਝਾ ਨੂੰ ਤੁਹਾਨੂੰ ਵੀ ਕਰ ਚੱਲਾਂ ਇੱਥੋਂ ਕਿ 11 ਤਰੀਕ ਨੂੰ ਤੁਸੀਂ ਫੈਸਲਾ ਕਰਨਾ ਹੈ ਤੇ 10 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਬਹੁਤ ਵੱਡਾ ਇਕੱਠ ਰੱਖਿਆ ਗਿਆ ਹੈ, ਜਿਹੜੀ ਯੂਨੀਵਰਸਿਟੀ ਦੀ ਸੈਨੇਟ ਭੰਗ ਕਰਕੇ ਸਾਡੇ ਕੋਲੋਂ ਖੋਹ ਲਈ ਗਈ ਹੈ। ਇਹ ਛੋਟੀਆਂ ਗੱਲਾਂ ਨਹੀਂ, ਯੂਨੀਵਰਸਿਟੀਆਂ ਸਿਰਾਂ ਦਾ ਤਾਜ ਹੁੰਦੀਆਂ ਨੇ। ਯੂਨੀਵਰਸਿਟੀਆਂ ਦੇ ਵਿੱਚੋਂ ਸਾਰਾ ਕੁਝ ਨਿਕਲਦਾ ਹੁੰਦਾ ਹੈ, ਚਾਹੇ ਬੁੱਧੀਜੀਵੀ ਹੋਣ, ਚਾਹੇ ਲੀਡਰ ਹੋਣ, ਚਾਹੇ ਕਿਸੇ ਵੀ ਖੇਤਰ ਦੇ ਨੌਜਵਾਨ ਹੋਣ, ਉਹ ਯੂਨੀਵਰਸਿਟੀਆਂ ਕਾਲਜਾਂ 'ਚੋਂ ਨਿਕਲਦੇ ਨੇ। ਪਰ ਸਾਡੀਆਂ ਯੂਨੀਵਰਸਿਟੀਆਂ ਇਹਨਾਂ ਨੇ ਖੋਹ ਲਈਆਂ ਤੇ ਉੱਥੇ ਆਪਣੀਆਂ ਨੀਤੀਆਂ ਲਾਗੂ ਕਰਨ ਨੂੰ ਫਿਰਦੇ ਆ। ਮਾਝੇ ਵਾਲੇ ਨੌਜਵਾਨੋ, 10 ਤਰੀਕ ਨੂੰ, 10 ਤਰੀਕ ਨੂੰ ਭਾਈ ਯੂਨੀਵਰਸਿਟੀ ਚੰਡੀਗੜ੍ਹ ਵੀ ਪਹੁੰਚਣਾ ਹੈ, ਉਹ ਵੀ ਸਾਡੀ ਬਚਾਉਣੀ ਹੈ, ਉੱਥੇ ਵੀ ਸਾਡਾ ਕੰਮ ਚਲਾਉਣਾ ਹੈ।
ਪਿੱਛੇ ਰਹਿ ਗਈ ਗੱਡੀ।
ਤੁਸੀਂ
ਮਾਵਾਂ ਭੈਣਾਂ ਨੂੰ ਬੇਨਤੀ ਹੈ ਕਿ ਜ਼ਰੂਰ ਆਪਣੇ ਪੁੱਤਾਂ ਦੇ ਉੱਤੇ, ਪੁੱਤਾਂ ਦੀਆਂ ਲਾਸ਼ਾਂ ਦੇ ਉੱਤੇ ਬੈਨ ਪਾਉਣ ਨਾਲੋਂ ਬਿਹਤਰ ਹੈ ਕਿ ਅਸੀਂ ਚੰਗੇ ਬੰਦੇ ਚੁਣੀਏ ਜੋ ਸਾਡੇ ਨੌਜਵਾਨਾਂ ਨੂੰ ਬਚਾਉਣ ਦੀ ਗੱਲ ਕਰਦੇ ਹੋਣ।
ਦੂਰ ਰਹਿ ਗਈ।
ਹੈਂ, ਸਾਥ ਦਿਓ ਨੌਜਵਾਨੋ, ਸਾਥ ਦਿਓ ਬਾਈ, ਆਪਣੇ ਬੱਚਿਆਂ ਦਾ, ਆਪਣੇ ਨੌਜਵਾਨਾਂ ਦਾ ਭਵਿੱਖ ਬਚਾਉਣ ਖਾਤਰ ਸਾਥ ਦਿਓ ਬਾਈ।
ਮੈਂ ਜਾਵਾਂ ਉਹਨੂੰ ਕਵਾਂ।
ਮਾਝੇ ਵਾਲਿਓ, ਤੁਸੀਂ ਤਾਂ ਬਹੁਤ ਜ਼ਿਆਦਾ ਲਪੇਟੇ ਚੋਂ ਚਿੱਟੇ ਦੇ, ਗੋਲੀਆਂ ਦੇ, ਕੈਪਸੂਲਾਂ ਦੇ। ਉਹ ਬਾਈ ਮਾਝੇ ਵਾਲਿਓ, ਚਿੱਟਾ ਘਟ ਗਿਆ ਕਿ ਵੱਧ ਗਿਆ? ਹੈ, ਨਸ਼ਾ ਵੱਧ ਗਿਆ? ਨਸ਼ਾ ਵੱਧ ਗਿਆ ਘਟ ਗਿਆ? ਵੱਧ ਗਿਆ। ਅੱਛਾ, ਉਹਦਾ ਕਹਿੰਦੇ ਘਟ ਗਿਆ ਸੀ, ਲੱਖ ਤੋੜਤਾ, ਕਹਿੰਦੇ ਯੁੱਧ ਵਿੱਢਿਆ ਹੋਇਆ ਨਸ਼ਿਆਂ ਵਿਰੁੱਧ। ਫੈਸਲਾ ਕਰ ਲਿਓ ਹੁਣ ਕੀ ਕਰਨਾ। ਚਿੱਟਾ ਘਟ ਗਿਆ ਕਿ ਵੱਧ ਗਿਆ? ਚਿੱਟਾ ਵੱਧ ਗਿਆ ਘਟ ਗਿਆ? ਨਸ਼ਾ ਵੱਧ ਗਿਆ? ਵਧਿਆ। ਲਓ ਜੀ, ਆ ਸਾਰਾ ਮਾਝਾ ਕਲਪਦਾ ਤੇ ਮੁੱਖ ਮੰਤਰੀ ਕਹਿੰਦਾ ਅਸੀਂ ਖਤਮ ਹੀ ਕਰਤਾ। ਸੋ ਤੁਹਾਨੂੰ ਅਪੀਲ ਇਹੀ ਆ ਬਾਈ ਵੀ ਆਓ ਯਾਰ ਆਪਾਂ, ਕਿਉਂਕਿ ਤੁਸੀਂ ਸ਼ੁਰੂਆਤ ਕਰਨੀ ਹੈ, ਇਹ ਫਾਈਨਲ ਤੋਂ ਪਹਿਲਾਂ ਸੈਮੀ ਫਾਈਨਲ ਮੈਚ ਹੈ।
ਭੇਲਪੂਰੀ, ਪਾਪੜ, ਪੌਪਕਾਰਨ, ਮੁਰਿੰਡਾ।
ਜੇ ਇੱਥੇ ਆਪਾਂ ਮਾਝੇ ਚੋਂ ਮਾਰ ਖਾ ਗਏ, ਜਿੱਥੇ ਮੰਨਿਆ ਜਾਂਦਾ ਕਿ ਲੋਕ ਜੁਝਾਰੂ ਨੇ, ਅਣਖੀ ਨੇ, ਗੈਰਤਮੰਦ ਨੇ, ਜੇ ਇੱਥੋਂ ਤੁਸੀਂ ਮਾਰ ਖਾ ਗਏ ਫਿਰ ਪੰਜਾਬ ਚੋਂ ਬਾਕੀ ਥਾਂ ਉਮੀਦ ਨਾ ਰੱਖਿਓ। ਸੋ ਬੇਨਤੀ ਆ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਖਿੱਚ ਕੇ ਰੱਖਣਾ, ਖਿੱਚ ਕੇ। ਬੋਲੇ ਸੋਨਿਆ। ਵਾਹਿਗੁਰੂ ਜੀ ਕੀ ਫਤਿਹ। ਲਾ ਦਿਓ ਬਾਈ ਜ਼ੋਰ ਪੂਰਾ।